ਜਿਉਂ-ਜਿਉਂ ਅੱਗੇ ਜਾ ਰਹੇ ਹਾਂ, ਪਾਣੀ ਦੇ ਹੋਰ ਨਜ਼ਦੀਕ ਆ ਰਹੇ ਹਾਂ ਤੇ ਅੱਗੇ ਆਪਾਂ ਫਿਰ ਅੱਗੇ ਜਾ ਕੇ ਇੱਕ ਪੁਲ ਕ੍ਰਾਸ ਕਰਨਾ, ਆਪਾਂ ਬਿਲਕੁਲ ਇਹਦੇ ਉੱਪਰੋਂ ਲੰਘਾਂਗੇ। ਬਾਕੀ ਮੌਸਮ ਵਾਲੇ ਨਜ਼ਾਰੇ ਨੇ, ਮੌਸਮ ਇੱਥੇ ਠੰਡਾ ਹੈ, ਹਵਾ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ ਹਰਿਆ ਭਰਿਆ ਮੌਸਮ ਹੈ ਚਾਰੇ ਪਾਸੇ। ਇੱਧਰ ਪਾਣੀ ਚੱਲ ਰਿਹਾ, ਪਾਣੀ ਨਾਲ ਟਕਰਾ ਕੇ ਠੰਡੀ ਹਵਾ ਵੀ ਆਉਂਦੀ ਹੈ ਤੇ ਆਲਮੋਸਟ ਵਧੀਆ ਹੀ ਹੈ। ਹੁਣ ਤੱਕ ਦਾ ਤਾਂ ਸਫ਼ਰ ਸਾਰਾ ਵਧੀਆ ਹੀ ਰਿਹਾ ਤੇ ਹੋਪ ਸੋ ਅੱਗੇ ਵੀ ਸਾਰਾ ਵਧੀਆ ਹੀ ਰਹੇਗਾ, ਕੋਈ ਐਡੀ ਗੱਲ ਨਹੀਂ ਹੈਗੀ, ਆਰਾਮ ਨਾਲ ਚੱਲੀ ਜਾਵੇ ਬੰਦਾ। ਤੇ ਮੈਨੂੰ ਦਰਅਸਲ ਇਹ ਹੈ ਕਿ ਮੈਂ ਸੋਚਿਆ ਸੀ ਕਿ ਵਲੌਗ ਬਣਾਉਂਗਾ, ਵਲੌਗਿੰਗ ਕਰੂੰਗਾ, ਇਸ ਕਰਕੇ ਮੈਨੂੰ ਬੋਲਣਾ ਪੈ ਰਿਹਾ। ਅਦਰਵਾਈਜ਼ ਜੇ ਤੁਸੀਂ ਨਾ ਬੋਲੋ ਤੇ ਚੱਲਦੇ ਰਹੋ ਕੰਟੀਨਿਊਸਲੀ, ਹੈ ਨਾ, ਵਿੱਚ ਵਿਚਾਲੇ ਕਦੇ ਰੁਕ ਕੇ 1-2 ਮਿੰਟ ਦਾ ਆਰਾਮ ਕਰ ਲਿਆ, ਕਿਉਂਕਿ ਜ਼ਿਆਦਾ ਦੇਰ ਰੁਕਣ ਨਾਲ ਵੀ ਬਾਡੀ ਕੀ ਹੈ ਠੰਡੀ ਪੈ ਜਾਂਦੀ ਹੈ, ਹੈ ਨਾ, ਫਿਰ ਅੱਗੇ ਸਫ਼ਰ ਕੰਟੀਨਿਊ ਕਰਨ 'ਚ ਦਿੱਕਤ ਆਉਂਦੀ ਹੈ। ਤੇ ਜ਼ਿਆਦਾ ਦੇਰ ਦਾ ਰੈਸਟ ਵੀ ਠੀਕ ਨਹੀਂ ਹੈਗਾ, ਆਰਾਮ ਨਾਲ ਤੁਸੀਂ ਚੱਲਦੇ ਰਹੋ ਸਹਿਜੇ ਸਹਿਜੇ, ਆਪ ਹੀ ਹੋ ਜਾਂਦਾ ਸਾਰਾ। ਪਰ ਇਹ ਵੀ ਜ਼ਿਆਦਾ ਦੇਰ ਦੀ ਕਿਤੇ ਰੈਸਟ ਨਾ ਕਰੋ, ਖਾਸ ਕਰਕੇ ਜਦੋਂ ਤੁਸੀਂ ਥੋੜ੍ਹਾ ਫਾਸਟ ਚੱਲ ਰਹੇ ਹੋ ਨਾ, ਉਦੋਂ ਤਾਂ ਖਾਸ ਕਰਕੇ, ਕਿਉਂਕਿ ਬਾਡੀ ਇੱਕਦਮ ਗਰਮ ਹੁੰਦੀ ਹੈ, ਫਿਰ ਉਦੋਂ ਬਾਅਦ ਠੰਡੀ ਪੈ ਜਾਂਦੀ ਹੈ ਜ਼ਿਆਦਾ ਦੇਰ ਤੁਸੀਂ ਰੈਸਟ ਕਰਦੇ ਹੋ। ਮੌਸਮ ਜਿਉਂ ਜਿਉਂ ਤੁਸੀਂ ਅੱਗੇ ਜਾ ਰਹੇ ਹੋ ਮੌਸਮ ਵਧੀਆ ਹੁੰਦਾ ਜਾ ਰਿਹਾ, ਠੰਡਾ ਹੈ, ਕੋਈ ਜ਼ਿਆਦਾ ਉਹ ਨਹੀਂ ਹੈਗਾ ਕਿ ਜਿਵੇਂ ਨੀਚੇ ਗਰਮੀ ਸੀ, ਪਸੀਨਾ ਸੀ ਬਹੁਤ ਜ਼ਿਆਦਾ, ਉਵੇਂ ਇੱਥੇ ਮੌਸਮ ਜ਼ਿਆਦਾ ਵਧੀਆ ਹੈ, ਬੈਟਰ ਹੈ ਬਹੁਤ ਜ਼ਿਆਦਾ। ਉਹ ਦੇਖੋ ਛੋਟੀ ਜਿਹੀ ਬੱਚੀ ਵੀ ਜਾ ਰਹੀ ਹੈ, ਕੁੜੀ ਹੈ ਮੁੰਡਾ ਹੈ?
ਗੁੜੀਆ।
ਗੁੜੀਆ ਆ, ਛੋਟੀ ਜਿਹੀ ਗੁੜੀਆ ਵੀ ਚੱਲੀ ਹੈ ਦਰਸ਼ਨ ਕਰਨ। ਦੇਖੋ ਉੱਪਰ।
ਨਦਰ ਕੌਰ।
ਬੁਲਾਵੇ ਬੁਲਾਵੇ ਦੀ ਗੱਲ ਹੁੰਦੀ ਹੈ, ਜਿਹਨੂੰ ਮਾਲਕ ਨੇ ਬੁਲਾਉਣਾ ਉਹਨੂੰ ਫਿਰ ਬੁਲਾ ਹੀ ਲੈਣਾ। ਹੈਲੋ, ਕੀ ਨਾਮ ਹੈ?
ਨਦਰ ਕੌਰ।
ਨਜ਼ਰ ਕੌਰ। ਕਿੱਥੋਂ ਆਏ ਹੋ?
ਜਲੰਧਰ ਤੋਂ।
ਜਲੰਧਰ ਤੋਂ ਆਏ ਹਾਂ। ਹੈਲੋ ਹੈਲੋ।
ਬਾਏ ਕਰ ਦੋ। ਬਾਏ ਕਰ ਦੋ, ਬਾਏ।
ਦੇਖੋ ਛੋਟੇ ਛੋਟੇ ਬੱਚੇ ਜਵਾਕ ਵੀ ਕਰ ਰਹੇ ਆ ਟਰੈਵਲ, ਹਨਾ, ਚੰਗੀ ਗੱਲ ਹੈ, ਸਾਰੀ ਗੱਲ ਹੌਸਲੇ ਦੀ ਹੁੰਦੀ ਹੈ, ਬਾਕੀ ਕੁਝ ਨਹੀਂ। ਹਲੇ ਬੱਚੇ ਨੂੰ ਇੰਨੀ ਸਮਝ ਨਹੀਂ ਹੁੰਦੀ ਹੈਗੀ, ਪਰ ਕਿਤੇ ਨਾ ਫਿਰ ਵੀ ਬੱਚੇ ਵੀ ਆ ਵੈਦਰ ਨੂੰ, ਇਸ ਕਲਾਈਮੇਟ ਨੂੰ ਇੰਜੋਏ ਕਰ ਰਹੇ ਆ। ਮੌਸਮ ਬਹੁਤ ਵਧੀਆ ਹੈ, ਨੇਚਰ ਦਾ ਫਿਰ ਕਮਾਲ ਹੀ ਹੈ। ਬਾਕੀ ਤੁਹਾਨੂੰ ਅੱਗੇ ਵੀ ਹੋਰ ਦਿਖਾਉਂਦੇ ਰਵਾਂਗੇ। ਮੈਨੂੰ ਲੱਗ ਰਿਹਾ ਹੈ ਵਲੌਗ ਬਹੁਤ ਜ਼ਿਆਦਾ ਵੱਡਾ ਹੋ ਜਾਣਾ ਤੇ ਕਿਉਂਕਿ ਗੱਲਾਂ ਜਿਹੜੀਆਂ ਜ਼ਰੂਰੀ ਨੇ ਉਹ ਦੱਸਣੀਆਂ ਵੀ ਜ਼ਰੂਰੀ ਨੇ। ਆ ਫੇਰ ਅੱਗੇ ਖੜਮੀ ਚੜ੍ਹਾਈ ਹੈ, ਪੂਰੀ ਟੱਕਰ ਦੀ ਹੈ, ਪੂਰੀ ਟੱਕਰ ਦੀ ਚੜ੍ਹਾਈ ਹੈ। ਪਹਿਲਾਂ ਨੀਚੇ ਨੂੰ ਆਏ ਸੀਗੇ, ਡਾਊਨ ਆਏ ਸੀਗੇ, ਹੁਣ ਫੇਰ ਅਪ ਸਾਈਡ ਜਾਣਾ ਹੈ। ਐਵੇਂ ਹੀ ਚੱਲਦਾ ਰਹਿੰਦਾ ਹੈ, ਕਿਤੇ ਕਿਤੇ ਡਾਊਨ ਹੈ, ਕਿਤੇ ਅਪ ਸਾਈਡ ਜਾਣਾ ਪੈਂਦਾ ਹੈ। ਪਰ ਐਂ ਆ ਵੀ ਇਸ ਉਹਦੇ ਉੱਤੇ ਜ਼ਿਆਦਾ ਬੋਲਣਾ ਨਹੀਂ, ਮੂੰਹ ਬੰਦ ਰੱਖਣਾ, ਨੱਕ ਤੋਂ ਸਾਹ ਲਓ ਆਰਾਮ ਨਾਲ, ਛੋਟੇ ਛੋਟੇ ਸਟੈਪ ਰੱਖੋ, ਆਪ ਹੀ ਸਾਰਾ ਹੋ ਜਾਂਦਾ ਲੋਟ। ਇੱਦਾਂ ਦਾ ਰਸਤਾ ਹੈ, ਉਬੜ ਖਾਬੜ ਦਾ ਹੈ ਕਿ ਮੇਰੀ ਪੈਰ ਵੀ ਸਹੀ ਨਹੀਂ ਪੈਂਦਾ ਹੈਗਾ, ਪਰ ਵੈਸੇ ਮੌਸਮ ਠੰਡਾ ਹੈ, ਛਾਂ ਬਹੁਤ ਹੈ।
ਆਹ ਦੇਖ ਲੈ ਰਿਹਾ ਨਜ਼ਾਰੇ ਚੋਬਰ। ਹੋਰ ਵੀ ਤੁਰ ਕੇ ਚੱਲ ਆ ਮਾਮਾ। ਹੈਂ? ਹਾਂ ਵੀਰੇ, ਚੱਲ ਰਿਹਾ। ਕਰਿਆ ਦਰਸ਼ਨ ਬਾਈ, ਕਰਿਆ ਦਰਸ਼ਨ। ਯਾਰ ਰੇਂਜ ਨੂੰ ਜਾਂਦੀ ਹੈ ਫੋਨ ਦੇ ਉੱਤੇ? ਨੈਟਵਰਕ ਆਂਦਾ ਫੋਨ ਦਾ?
ਭਾਈ ਜੀਓ ਦੇ ਆ ਰਹੇ, ਏਅਰਟੈਲ ਦੇ ਨਹੀਂ ਆ ਰਹੇ ਭਾਈ।
ਏਅਰਟੈਲ ਦੇ ਬਿਲਕੁਲ ਵੀ ਨਹੀਂ ਆਉਂਦੇ। Thank you ਵੀਰੇ। ਬਾਈ ਡਰ ਗਿਆ, ਮੈਂ ਕਿਹਾ ਭਾਈ ਕੈਮਰਾ ਹੀ ਹੈ। ਉਰੇ ਜੇ ਆ ਕੇ ਥੋੜਾ ਜਿਹਾ ਪਲੇਨ ਹੈ, ਵਧੀਆ ਸਫ਼ਰ ਕਰਨ ਨੂੰ, ਤੁਰਨ ਤਰਨ ਚ ਨਾ ਥੋੜੀ ਜਿਹੀ ਸਪੀਡ ਜੀ ਵਧੀਆ, ਹੌਸਲਾ ਜਿਹਾ ਆਇਆ। ਪਲੇਨ ਵਾਲਾ ਏਰੀਆ ਜਿੰਨਾ ਕੁ ਛੇਤੀ ਕਵਰ ਹੋ ਜਾਂਦਾ ਓਨਾ ਕੁ ਵਧੀਆ ਹੈ, ਕਿਉਂਕਿ ਟਾਈਮ ਨਾਲ ਜਾ ਕੇ ਫਿਰ ਰੈਸਟ ਕਰ ਲਾਂਗੇ, ਕਿਉਂਕਿ ਅੱਗੇ ਜਾ ਕੇ ਹੋਟਲ ਰੂਮ ਵਗੈਰਾ ਵੀ ਲੈਣਾ ਹੈ ਕੁਛ ਹਨਾ, ਕਿਉਂਕਿ ਆਰਾਮ ਕਰਨ ਵਾਸਤੇ ਪ੍ਰੋਪਰ ਜਗ੍ਹਾ ਚਾਹੀਦੀ ਹੈ। ਜੇ ਰੈਸਟ ਹੋਏਗੀ ਪ੍ਰੋਪਰ ਤਾਂ ਹੀ ਅੱਗੇ ਫਿਰ ਟਰੈਕ ਕਰ ਪਾਵਾਂਗੇ। ਕੱਲ੍ਹ ਵੀ ਟਰੈਕ ਸਵੇਰੇ ਸਾਜਰੇ ਉੱਠਣਾ ਪੈਣਾ, 4 ਵਜੇ ਉੱਠ ਕੇ ਇਸ਼ਨਾਨ ਕਰਕੇ gobind dham ਦਰਬਾਰ ਸਾਹਿਬ ਮੱਥਾ ਟੇਕ ਕੇ ਫਿਰ ਸ਼੍ਰੀ ਹੇਮਕੁੰਟ ਸਾਹਿਬ ਲਈ ਉੱਥੇ ਸਫ਼ਰ ਸ਼ੁਰੂ ਹੋਏਗਾ। ਇਹ ਥੋੜੀ ਗੰਦਗੀ ਵੀ ਫੈਲਾਉਂਦੇ ਆ, ਇਸ ਕਰਕੇ ਸਾਰੇ ਟਰੈਕ ਦੀ ਸਮੈਲ ਜੀ ਹੋਈ ਰਹਿੰਦੀ ਹੈ ਕਾਫੀ। ਕਿਤੇ ਕਿਤੇ ਪਲੇਨ ਏਰੀਆ ਆਉਂਦਾ, ਕਿਤੇ ਕਿਤੇ ਚੜ੍ਹਾਈ ਆਉਂਦੀ ਹੈ ਤੇ ਪੂਰੀ ਟੱਕਰ ਦੀ ਚੜ੍ਹਾਈ ਆਉਂਦੀ ਹੈ ਕਿਤੇ ਕਿਤੇ। ਤੇ ਆਲਮੋਸਟ ਨੇੜੇ ਆ ਗਏ ਹਾਂ ਅਸੀਂ, ਕਾਫੀ ਸਫ਼ਰ ਤੈਅ ਕਰਿਆ ਆ। ਹਿਸਾਬ ਲਾ ਲਓ ਵੀ 2.5 ਘੰਟੇ ਦਾ ਸਫ਼ਰ ਮੇਰੇ ਖਿਆਲ ਹੋਰ ਹੈਗਾ। ਤੇ ਉਸ ਤੋਂ ਬਾਅਦ ਪਹੁੰਚ ਕੇ ਵੀ ਤੁਹਾਨੂੰ ਉੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਬਾਕੀ ਭਾਈ ਇਹਦੇ ਨਜ਼ਾਰੇ ਆ, ਇਹਨੇ ਨਜ਼ਾਰੇ ਨਾਲ ਜਾਣਾ ਤੇ ਪਾਸੇ ਨਾ, ਕਿਉਂਕਿ ਇੱਥੇ ਹਾਈਟ ਹੈ ਕਾਫੀ ਪਹਾੜਾਂ ਕਰਕੇ, ਇੱਥੇ ਬਾਰਿਸ਼ ਨਾਰਮਲੀ ਰਹਿੰਦੀ ਹੋਈ, ਬਾਰਿਸ਼ ਹੁੰਦੀ ਰਹਿੰਦੀ ਹੈ ਇੱਥੇ, ਇਸ ਕਰਕੇ ਮੌਸਮ ਵੀ ਇੱਥੇ ਠੰਡਾ ਰਹਿੰਦਾ ਹੈ, ਕਿਉਂਕਿ ਇੱਥੇ ਠੰਡੀ ਹਵਾ ਚੱਲਣ ਦੇ ਕਾਰਨ ਦੋ ਨੇ, ਇੱਕ ਤਾਂ ਉੱਪਰ ਗਲੇਸ਼ੀਅਰ ਹੈ ਬਰਫ਼ ਕਰਕੇ ਤੇ ਇੱਕ ਨਾਲ ਨਦੀ ਚੱਲਦੀ ਹੈ, ਤੇ ਕੁਝ ਫਿਰ ਆਏ ਆ ਵੀ ਇੱਥੇ ਬਰਸਾਤ ਬੜੀ ਛੇਤੀ ਹੋ ਜਾਂਦੀ ਹੈ, ਇਸ ਕਰਕੇ ਥੋੜ੍ਹਾ ਜਿਹਾ ਮੌਸਮ ਨੀਚੇ ਨਾਲੋਂ ਕਾਫੀ ਚੇਂਜ ਹੈ। ਇੱਥੇ ਠੰਡਾ ਹੈ, ਇੰਨੀ ਗਰਮੀ ਮਹਿਸੂਸ ਨਹੀਂ ਹੋ ਰਹੀ ਹੈਗੀ। ਬਾਕੀ ਸੰਗਤ ਆਈ ਜਾ ਰਹੀ ਹੈ, ਮੱਥਾ ਟੇਕਣ ਵਾਲੇ ਜਾਈ ਜਾਂਦੇ ਨੇ ਹਲੇ। ਹੌਸਲਾ ਹੀ ਹੁੰਦਾ ਹੈ, ਆਉਣ ਵਾਲੇ ਪੁੱਛੀ ਜਾਂਦੇ ਆ ਕਿ ਕਿੰਨਾ ਆ ਗਏ, ਜਾਣ ਵਾਲਿਆਂ ਨੂੰ, ਜਾਣ ਵਾਲੇ ਪੁੱਛੀ ਜਾਂਦੇ ਆਉਣ ਵਾਲਿਆਂ ਨੂੰ। ਹੁਣ ਅਸੀਂ ਵਿਚਾਲੇ ਜਿਹੇ ਹਾਂ, ਕਿੰਨਾ ਕੁ ਰਹਿ ਗਿਆ ਦੱਸੀਦਾ ਭਾਈ ਥੋੜ੍ਹਾ ਹੀ ਹੈ, ਹੌਸਲੇ ਲਈ ਕਹਿਣਾ ਪੈਂਦਾ, ਕਿਉਂਕਿ ਸਫ਼ਰ ਤਾਂ ਹੁਣ ਹੈਗਾ ਹੀ ਹੈ, ਤੈਅ ਤਾਂ ਕਰਨਾ ਹੀ ਹੈ। ਕਿਉਂਕਿ ਜੋ ਮੈਂ ਤੁਹਾਨੂੰ ਆਉਂਦੇ ਹੋਏ ਵੀ ਗੱਲ ਕਹੀ ਸੀ, ਸਾਰੀ ਗੱਲ ਹੌਸਲੇ ਦੀ ਹੈ, ਸਾਰੀ ਮਾਈਂਡ ਗੇਮ ਹੈ। ਕਿਉਂਕਿ ਚੱਲਣਾ ਤਾਂ ਦੇਖੋ ਉਨਾ ਹੀ ਹੈ, ਜਦੋਂ ਤੁਸੀਂ ਮਾਈਂਡ ਦੇ ਵਿੱਚ ਇੱਕ ਸੋਚ ਲੈਂਦੇ ਹੋ ਕਿ ਬਸ ਨੇੜੇ ਹੀ ਹੈ, ਨੇੜੇ ਹੀ ਹੈ, ਨੇੜੇ ਹੀ ਹੈ, ਤਾਂ ਫਿਰ ਕਿਤੇ ਨਾ ਕਿਤੇ ਨਾ ਬੰਦੇ ਦਾ ਧਿਆਨ ਥਕਾਵਟ ਵੱਲ ਨਹੀਂ ਜਾਂਦਾ, ਉਹਨੂੰ ਇਹੀ ਰਹਿੰਦੀ ਐਕਸਾਈਟਮੈਂਟ ਕਿ ਹਾਂ ਮੈਂ ਬਸ ਪਹੁੰਚ ਜਾਣਾ, ਛੇਤੀ ਪਹੁੰਚ ਜਾਣਾ। ਇਸ ਕਰਕੇ ਮਾਈਂਡ ਫਰੀ ਹੋ ਕੇ ਆਇਆ ਕਰੋ ਜਦ ਵੀ ਆਉਣਾ ਇਹੋ ਜਿਹੇ ਧਾਰਮਿਕ ਸਥਾਨਾਂ 'ਤੇ, ਤੇ ਥੋੜ੍ਹਾ ਮਾਈਂਡ ਫਰੈਸ਼ ਰੱਖਿਆ ਕਰੋ ਆਪਣਾ, ਪੋਜ਼ੀਟਿਵ ਰਹੋ, ਐਨਰਜੀ ਰਹੇ ਤਾਂ ਕਿ ਤੁਹਾਡੇ ਸਰੀਰ ਦੇ ਵਿੱਚ, ਕਿਉਂਕਿ ਅਸੀਂ ਹੋਰ ਇੱਧਰ ਉੱਧਰ ਦੀਆਂ ਗੱਲਾਂ ਕਰਨ 'ਚ ਹੀ ਆਪਣਾ ਸਾਰਾ ਧਿਆਨ ਲਗਾ ਦਿੰਦੇ ਹਾਂ, ਸਾਰੀ ਐਨਰਜੀ ਉੱਧਰ ਹੀ ਵੇਸਟ ਕਰ ਲੈਂਦੇ ਹਾਂ। ਇਹ ਫੈਕਟ ਹੈ, ਸੱਚੀ ਗੱਲ ਹੈ, ਮੈਂ ਪਰਤਿਆਈ ਹੋਈ ਹੈ। ਹੁਣ ਤੁਸੀਂ ਇੱਥੇ ਧਾਰਮਿਕ ਸਥਾਨ 'ਤੇ ਆਏ ਹੋ ਹੈ ਨਾ, ਇੰਨਾ ਤੇ ਹੁਣ ਜੇ ਤੁਸੀਂ ਇੱਥੇ ਵੀ ਹੋਰ ਹੀ ਗੱਲਾਂ 'ਚ ਧਿਆਨ ਲਾਏ ਰੱਖੋ, ਲੋਕਾਂ ਨੂੰ ਭੰਡਦੇ ਜਾਓ, ਇਹਨੇ ਇਹ ਕਰਿਆ, ਇਹਨੇ ਇਹ ਕਰਿਆ, ਇਹਨੇ ਕੱਪੜੇ ਨਹੀਂ ਚੱਜ ਦੇ ਪਾਏ, ਇਹਨੇ ਸਿਰ ਨਹੀਂ ਢਕਿਆ, ਮੈਨੂੰ ਲੱਗਦਾ ਵੀ ਹਰੇਕ ਬੰਦੇ ਦਾ ਆਪਣਾ ਆਪਣਾ ਹਿਸਾਬ ਹੈ। ਕੋਈ ਕਰੇ ਨਾ ਕਰੇ, ਤੁਸੀਂ ਆਪ ਦਾ ਮਨ ਖਰਾਬ ਨਾ ਕਰੋ, ਠੀਕ ਹੈ। ਤੁਸੀਂ ਆਪ ਦੀ ਇੰਟੈਂਸ਼ਨਸ ਨਾ ਖਰਾਬ ਕਰੋ, ਚੱਲਦੇ ਰਹੋ। ਜੇ ਕੁਛ ਲੈਣਾ ਨਹੀਂ ਤਾਂ YouTube 'ਤੇ ਕੱਢ ਕੇ ਮੱਥਾ ਟੇਕ ਲਿਆ ਕਰੋ। ਸੁਜੈਸ਼ਨ ਇਹੀ ਹੈ ਮੇਰੇ ਵੱਲੋਂ। ਪਲੇਨ ਜਿਹਾ ਏਰੀਆ ਆ ਕੇ ਨਾ ਹੌਸਲਾ ਜਿਹਾ ਹੋ ਜਾਂਦਾ ਬਹੁਤ।
ਟਾਈਮ ਟਾਈਮ ਫਿਸ।
ਆ ਬੈਠ ਜਾਂਦੇ ਆ ਜਦੇ ਹੀ ਬਸ, ਕੋਈ ਫਾਇਦਾ ਨਹੀਂ।
ਟਾਈਮ ਟਾਈਮ ਫਿਸ।
ਆ ਜਾਓ ਆ ਜਾਓ।
ਚਲੋ ਲੈ ਆਣਾ।
ਇੱਥੇ ਹੋਰ ਵਧੀਆ ਚੱਲ ਪਈ ਹੈ ਹਵਾ। ਹੁਣ ਆ ਜਿਹੜਾ ਪਾਣੀ ਚੱਲ ਰਿਹਾ ਸੀ ਇਹਦੇ ਉੱਤੋਂ ਦੀ ਲੰਘਾਂਗੇ, ਕ੍ਰਾਸ ਕਰਾਂਗੇ, ਪੁਲ ਹੈ ਨੀਚੇ ਉੱਥੇ। ਵਾਹ, ਤੁਹਾਨੂੰ ਬਰਫ਼ ਵਾਲੇ ਪਹਾੜ ਦਿਖਾਉਂਦੇ ਆ। ਉਹ ਦੇਖੋ ਉੱਪਰ ਆਉਂਦਾ ਸਵਾਦ, ਨਜ਼ਾਰੇ ਪੂਰੇ ਆ। ਹਵਾ ਇਹੋ ਜਿਹੀ ਚੱਲਦੀ ਪਈ ਆ ਵੀ ਪੁੱਛੋ ਨਾ, ਟਿਪ ਟੌਪ ਹੈ ਕੰਮ ਪੂਰਾ। ਬੋਰੇ ਮੰਜਾ ਦੇ ਦੇਵੇ ਬੰਦਾ ਆਰਾਮ ਨਾਲ, ਉੱਠਾਂ ਨਾ ਮੈਂ ਤਾਂ ਸਵੇਰ ਦਾ ਹੀ। ਆ ਤੁਸੀਂ ਦੇਖ ਸਕਦੇ ਹੋ ਹਵਾ ਆ ਰਹੀ ਹੈ ਮਾਈਕ ਦੇ ਵਿੱਚ। ਵਾਹ, ਦੇਖੋ ਜੀ, ਜੰਨਤ ਹੈ ਜੰਨਤ। ਇਹਨਾਂ ਨੂੰ ਫੋਟੋਆਂ ਦਾ ਚਾਅ ਚੜਿਆ ਹੋਇਆ ਹੈ। ਆਓ ਪਰ ਆਏ ਆ ਵੀ ਹੁਣ ਕਿਹੜਾ ਯਾਰ ਵਾਰ-ਵਾਰੀ ਗੇੜਾ ਲੱਗਦਾ ਹੈ। ਮੈਂ ਤਾਂ 11-12 ਸਾਲ ਬਾਅਦ ਆਇਆ, ਇਹ ਤਾਂ ਪਹਿਲੀ ਵਾਰੀ ਹੋਏ ਆ ਸਾਰੇ। ਚਾਅ ਹੁੰਦਾ ਹੀ ਹੈ, ਕੁਛ ਵਿਊ ਇਹੋ ਜਿਹਾ ਤੇ ਕੁਦਰਤ ਇਹ ਹੈ ਵੀ ਇਹ ਤਾਂ ਹਰੇਕ ਦੇ ਮਨ ਨੂੰ ਭਾ ਜਾਂਦੀ ਹੈ। ਤੇ ਸੋ ਥੋੜ੍ਹਾ ਜਿਹਾ ਬੈਠੇ ਆ ਰੈਸਟ ਕਰਨ ਇੱਥੇ।
ਮਨੀ ਤਾਂ ਨਹੀਂ ਰਹਿਣ ਦੇ ਪੀਣੀ ਰਹਿਣ ਦੇ।
ਇੱਥੇ ਬਾਹਰ ਦਾ ਵਿਊ ਚੈੱਕ ਕਰੋ ਯਾਰ ਤੁਸੀਂ, ਚਾਰ ਚਫੇਰੇ ਮਾੜਾ ਜਿਹਾ
ਚਾਹ ਪੀਣੀ, ਚਾਹ ਪੀਣੇ ਤੁਹਾਨੂੰ ਐਨਰਜੀ ਮਿਲੇਗੀ, ਠੰਡੀ ਚੀਜ਼ ਖਰਾਬ ਕਰੇਗੀ। ਚਾਹ ਪੀਣੇ। ਲਾਹੌਰੀ ਜੀਰਾ ਜਾਂ ਕਿੰਨੇ ਦਾ? ਕਿੰਨੇ ਦਾ? ਉਹ ਵੀ ਠੀਕ ਆ।
ਵਿਊ ਪੂਰਾ ਘੈਂਟ ਹੈ ਗਾਈਸ, ਨਜ਼ਾਰਾ ਆਇਆ ਪਿਆ ਵੀ ਤੁਸੀਂ ਹਿਸਾਬ ਲਾ ਲਓ ਵੀ ਥੱਲੇ ਇੱਧਰ ਪਾਣੀ ਚੱਲ ਰਿਹਾ ਹੈ, ਮੌਸਮ ਠੰਡਾ ਹੋ ਗਿਆ, ਧੁੱਪ ਦਾ ਕੋਈ ਪਤਾ ਤਾਂ ਹੈ ਨਹੀਂ ਉਰੇ, ਠੀਕ ਹੈ, ਤੇ ਬੱਦਲ ਵਾਲਾ ਮੌਸਮ ਹੈ, ਹਵਾ ਵਧੀਆ, ਠੰਡਾ ਮੌਸਮ ਹੋਇਆ ਹੋਇਆ।
ਪੀਣਾ ਵੀ ਨਹੀਂ ਲਾਹੌਰੀ ਜੀਰਾ ਪੀਣਾ? ਕਿਆ ਪੀਣਾ ਵੇ?
ਕਹਿਣ ਦਾ ਭਾਵ ਹੈ ਜੇ ਅਸੀਂ ਇੱਥੇ ਹੀ ਹੁੰਦੇ ਤਾਂ ਇਸ ਟਾਈਮ ਮੈਨੂੰ ਲੱਗਦਾ ਜੈਕਟ ਪੈ ਜਾਣੀ ਸੀਗੀ। ਹੁਣ ਤੁਰੇ ਆ ਰਹੇ ਆ, ਇਸ ਕਰਕੇ ਬਾਡੀ ਦਾ ਟੈਂਪਰੇਚਰ ਹੈ ਜਿਹੜਾ ਥੋੜ੍ਹਾ ਜਿਹਾ ਭਖਿਆ ਹੋਇਆ, ਇਸ ਕਰਕੇ ਇੰਨੇ ਫੀਲ ਨਹੀਂ ਹੋ ਰਿਹਾ ਹੈਗਾ, ਪਰ ਇੱਥੇ ਠੰਡੀ ਹਵਾ ਚੱਲ ਰਹੀ ਹੈ। ਵਿਊ ਤੁਸੀਂ ਦੇਖ ਹੀ ਸਕਦੇ ਹੋ, ਤੁਹਾਨੂੰ ਮੈਂ ਇੱਥੋਂ ਦੇ ਸਿਨੇਮੈਟਿਕਸ ਵਗੈਰਾ ਪਾ ਦੂੰਗਾ ਨਾਲ। ਤੇ ਸੱਚ ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਮੈਂ ਸ਼ੇਅਰ ਕਰਨੀ ਸੀਗੀ, ਉੱਪਰ ਨੈਟਵਰਕ ਨਹੀਂ ਆ ਰਹੇ ਹੈਗੇ ਬਿਲਕੁਲ ਵੀ। ਜਿਹੜੇ ਵੀ ਉੱਪਰੋਂ ਆ ਰਹੇ ਹੈ, ਜਿਹੜੀ ਵੀ ਸੰਗਤ ਆ ਰਹੀ ਹੈ, ਮੈਂ ਉਹਨਾਂ ਨੂੰ ਪੁੱਛਿਆ ਸੀਗਾ ਵੀ ਕੋਈ ਨੈਟਵਰਕ ਇਸ਼ੂ ਤਾਂ ਨਹੀਂ ਹੈਗਾ ਉੱਪਰ ਜਾਂ ਕੋਈ ਇਹੋ ਜਿਹਾ ਚੱਕਰ ਤਾਂ ਨਹੀਂ ਹੈ। ਉਹ ਕਹਿੰਦੇ ਸਿਰਫ ਜੀਓ ਦੇ ਨੈਟਵਰਕ ਆ ਰਹੇ ਆ, ਉਹ ਵੀ ਜੇ ਐਂਡਰੋਇਡ ਫੋਨ ਦੇ ਵਿੱਚ, ਆਈਫੋਨ ਦੇ ਵਿੱਚ ਵੀ ਨਹੀਂ ਆ ਰਹੇ ਉਹਦੇ। ਇਹ ਵੀ ਕੋਈ ਮਸਲਾ ਮੈਨੂੰ ਤਾਂ ਸਮਝ ਨਹੀਂ ਆਇਆ ਹੈਗਾ ਵੀ ਆਈਫੋਨ ਤੇ ਐਂਡਰੋਇਡ ਦਾ।
ਇਹ ਪੀਣਾ ਪੀਣੀ ਨੂੰ ਹੈ ਸੋਡਾ ਪੀਣੇ ਨੂੰ ਉਹ ਲੀਮ ਕੱਟ ਕੇ ਘੋਲ ਲੈਣਾ।
ਪਰ ਤੁਸੀਂ ਕੋਸ਼ਿਸ਼ ਕਰਿਓ ਜੇ ਤੁਸੀਂ ਇੱਥੇ ਟਰੈਵਲ ਕਰਨ ਆ ਰਹੇ ਹੋ, ਕਿਉਂਕਿ ਤੁਹਾਡੇ 2 ਜਾਂ 3 ਦਿਨ ਉੱਪਰ ਲੱਗਣੇ ਆ, ਸੋ ਫੋਨ ਦੀ ਕਨੈਕਟੀਵਿਟੀ ਹੋਣੀ ਬਹੁਤ ਜ਼ਰੂਰੀ ਹੈ ਐਮਰਜੈਂਸੀ ਪਰਪਸ ਲਈ। ਸੋ that ਇੱਕ ਜੀਓ ਦੀ ਸਿਮ ਲੈ ਲਿਓ ਤੇ ਨਾਲ ਇੱਕ ਐਂਡਰੋਇਡ ਫੋਨ ਦੇ ਵਿੱਚ ਪਾ ਕੇ ਲੈ ਕੇ ਆਇਓ ਸਿਮ ਆਪਣਾ ਐਮਰਜੈਂਸੀ ਲਈ, ਠੀਕ ਹੈ, ਕਿਉਂਕਿ ਉਹਦੇ ਹੀ ਨੈਟਵਰਕ ਆ ਰਹੇ ਆ, ਆਪਣੇ ਦੂਜੇ ਕੋਈ ਸਿਮ ਨਹੀਂ ਚੱਲ ਰਿਹਾ ਹੈਗਾ।
ਇਹ ਪਾਣੀ ਨਾ ਜਦੋਂ ਦਾ ਸਾਡਾ ਸਫ਼ਰ ਸ਼ੁਰੂ ਹੋਇਆ ਨਾ, ਉਦੋਂ ਦਾ ਹੀ ਨਾਲ ਨਾਲ ਚੱਲਦਾ ਆ ਰਿਹਾ, ਪਰ ਕਾਫੀ ਦੂਰ ਸੀ ਸਾਡੇ ਤੋਂ। ਤੁਹਾਨੂੰ ਮੈਂ ਉਚਾਈ ਤੋਂ ਦਿਖਾਇਆ ਸੀਗਾ ਪਹਿਲਾਂ ਵੀ ਵਲੌਗ 'ਚ, ਪਰ ਹੁਣ ਸਾਡੇ ਬਿਲਕੁਲ ਹੀ ਨਜ਼ਦੀਕ ਹੈ, ਇਹ ਬਿਲਕੁਲ ਹੀ ਨੇੜੇ ਹੈ। ਹੋ ਸਕਦਾ ਵਾਈਡ ਐਂਗਲ 'ਚ ਇੰਨਾ ਪ੍ਰੋਪਰ ਤਰੀਕੇ ਨਾਲ ਵਿਊ ਪਤਾ ਨਹੀਂ ਲੱਗ ਰਿਹਾ ਹੋਏਗਾ, ਪਾਣੀ ਦੀ ਰਫ਼ਤਾਰ ਨਹੀਂ ਪਤਾ ਲੱਗ ਰਹੀ ਹੋਏਗੀ, ਪਰ ਪਾਣੀ ਕਾਫੀ ਤੇਜ਼ ਹੈ ਤੇ ਫਲੋ ਕਾਫੀ ਹੈ ਪਾਣੀ ਦਾ। ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਪੱਥਰ ਨੇ। ਇਹ ਪਹਿਲਾਂ ਵਾਲਾ ਰਸਤਾ ਹੈ, ਹੁਣ ਇੱਥੇ ਦੋ ਬਣਾਏ ਹੋਏ ਆ। ਇੱਕ ਤਾਂ ਇਹ ਪੁਰਾਣਾ ਪੁਲ ਹੈ, ਇੱਕ ਇੱਥੇ ਪੁਰਾਣਾ ਪੁਲ ਹੈ, ਇੱਕ ਇਹ ਉਹ ਉੱਤੇ ਨਵਾਂ ਬਣਾਇਆ ਹੁਣ, ਕਿਉਂਕਿ ਜਿਹੜਾ ਪੁਰਾਣਾ ਪੁਲ ਹੈ ਇਹ ਕਾਫੀ ਪੁਰਾਣਾ ਹੋਣ ਕਰਕੇ ਨਾ ਇਹਦੀ ਹਾਲਤ ਹੁਣ ਥੋੜ੍ਹੀ ਜਿਹੀ ਹੋਈ ਵੀ ਹੈ ਖਸਤਾ। ਤਕਰੀਬਨ ਤੁਹਾਨੂੰ ਇੱਥੇ ਹੀ ਦਿਖਣਗੇ ਲੋਕ, ਉਹ ਦੇਖੋ ਇੰਜੋਏ ਕਰ ਰਹੇ ਆ, ਕਿਉਂਕਿ ਠੰਡਾ ਪਾਣੀ ਹੈ, ਉੱਤੋਂ ਵੈਦਰ ਥੋੜ੍ਹਾ ਜਿਹਾ ਸਹੀ ਹੋਇਆ ਪਿਆ ਇਸ ਟਾਈਮ ਤੇ, ਉੱਪਰੋਂ ਪਾਣੀ ਕਰਕੇ ਹਵਾ ਹੋਰ ਵੀ ਜ਼ਿਆਦਾ ਠੰਡੀ ਹੈ। ਕੁਛ ਗੱਲ ਇਹ ਹੈ ਵੀ ਇਹ ਜ਼ਿਆਦਾਤਰ ਸੰਗਤ ਉਹ ਹੈ ਜਿਹੜੀ ਉੱਪਰੋਂ ਦਰਸ਼ਨ ਕਰਕੇ ਆ ਚੁੱਕੀ ਹੈ। ਸੋ ਕੁਦਰਤ ਇਹੋ ਜਿਹੀ ਚੀਜ਼ ਹੈ ਕਿ ਤੁਹਾਡੀ ਥਕਾਵਟ ਲਾਹ ਦਿੰਦੀ ਹੈ ਇੱਕ ਵਾਰੀ ਸਾਰੀ। ਆ ਇੱਦਾਂ ਦਾ ਕੁਛ ਵਿਊ ਹੈ ਉਰੇ। ਵਾਹਿਗੁਰੂ। ਇਹ ਪੁਰਾਣਾ ਪੁਲ ਹੈ, ਪਾਣੀ ਦਾ ਫਲੋ ਚੈੱਕ ਕਰੋ ਯਾਰ। ਲੱਗਦਾ ਤਾਂ ਡਰ ਹੀ ਆ ਪੁਲ ਦੇ ਉੱਤੋਂ ਲੰਘਦੇ ਹੋਇਆ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ। ਘੈਂਟ ਵਿਊ ਹੈ ਬਹੁਤ ਜ਼ਿਆਦਾ। ਉਹ ਪੁਲ ਜਿਹੜਾ ਨਵਾਂ ਹੈ, ਉਹ ਨਵਾਂ ਪੁਲ ਬਣਾਇਆ, ਉਹਦੇ ਉੱਤੋਂ ਵੀ ਸੰਗਤ ਜਾ ਰਹੀ ਹੈ। ਆਹ ਰਸਤਾ ਉੱਥੇ ਹੀ ਮਿਲ ਜਾਂਦਾ ਰਸਤਾ ਜਾ ਕੇ। ਬਸ ਇਹ ਹੈ ਕਿ ਜਦੋਂ ਤੱਕ ਇਹ ਪੁਲ ਚੱਲ ਰਿਹਾ ਉਦੋਂ ਤੱਕ ਵਧੀਆ। ਆ ਇਹੋ ਜਿਹਾ ਰਸਤਾ ਅੱਗੇ ਜਾ ਕੇ, ਇੱਥੇ ਪੈਰ ਵੀ ਚੱਜ ਨਾਲ ਨਹੀਂ ਰੱਖਿਆ ਜਾਂਦਾ, ਬੜਾ ਟਿਕਾ ਕੇ ਪੈਰ ਰੱਖਿਆ ਜਾਂਦਾ। ਦੋ ਤਿੰਨ ਵਾਰੀ ਪੈਰ ਮੁੜ ਲਿਆ ਮੇਰਾ। ਪਿੱਛਾ ਥੋੜ੍ਹਾ ਜਿਹਾ ਆਇਆ ਕਿ ਥੋੜ੍ਹਾ ਮੈਂ ਸ਼ੂ ਹੈ ਜਿਹੜੇ ਢਿੱਲੇ ਪਾਏ ਹੋਏ ਨੇ ਕਿ ਉਹਦੇ 'ਚ ਸ਼ੂ ਮੁੜ ਜਾਂਦਾ ਹੈ, ਕਿ ਅਗਰ ਮੈਂ ਟਾਈਟ ਬੰਨ੍ਹ ਲਏ ਤਾਂ ਕਿਤੇ ਨਾ ਕਿਤੇ ਪੈਰ ਗੇੜਾ ਨਾ ਖਾ ਜਾਵੇ ਮੇਰਾ। ਆ ਅੱਗੇ ਜਾ ਕੇ ਜਿਹੜਾ ਤਕਰੀਬਨ ਰਸਤਾ ਫਿਰ ਉਹ ਇਹੋ ਜਿਹਾ, ਥੱਲੇ ਵਾਲਾ ਤਾਂ ਥੋੜ੍ਹਾ ਫਿਰ ਵੀ ਠੀਕ ਸੀ। ਆ ਇੱਥੇ ਐਂ ਦੇਖੋ ਪੈਰ ਬੜਾ ਸਾਂਭ ਸੰਭਾਲ ਕੇ ਰੱਖਣਾ ਪੈਂਦਾ, ਇੱਥੇ ਪੈਰ ਮੁੜਨ ਦਾ ਜ਼ਿਆਦਾ ਚਾਂਸ ਰਹਿੰਦਾ। ਸੋ ਜਿਹੜੇ ਵੀ ਮੇਰੇ ਵੀਰ ਨਵੇਂ ਆ ਰਹੇ ਆ, ਪਹਿਲੀ ਵਾਰੀ ਆ ਰਹੇ ਆ, ਕੋਸ਼ਿਸ਼ ਕਰੋ ਕਿ ਥੋੜ੍ਹੇ ਸ਼ੂ ਇਹੋ ਜਿਹੇ ਲੈ ਕੇ ਆਓ ਜਿਹਨੂੰ ਆਪਾਂ ਹਾਈ ਨੈਕ ਸ਼ੂ ਕਹਿ ਦਿੰਦੇ ਆ, ਤੇ ਉਹਨੂੰ ਤਰੀਕੇ ਨਾਲ ਬੰਨ੍ਹ ਕੇ ਲੈ ਕੇ ਆਓ ਤਾਂ ਕਿ ਤੁਹਾਡਾ ਪੈਰ ਮੁੜਨ ਦਾ ਕੋਈ ਖਤਰਾ ਨਾ ਰਵੇ, ਪੈਰ ਦੀ ਸਟੇਬਿਲਿਟੀ ਬਣੇ ਉਰੇ ਆ ਕੇ, ਹਨਾ। ਤੇ ਬਾਕੀ ਦੇ ਨਜ਼ਾਰਾ ਬਣਿਆ ਪਿਆ ਪੂਰਾ। ਆਹ ਦੇਖੋ ਇੱਕਦਮ ਹੀ ਚੋਟੀ ਦੀ ਚੜ੍ਹਾਈ ਆ ਬਿਲਕੁਲ ਟੱਕਰ ਦੀ ਹੁੰਦਾ, ਇੱਥੇ ਪੈਰ ਸਲਿੱਪ ਕਰੀ ਜਾਂਦੇ ਨਾ ਥੋੜ੍ਹਾ ਜਿਹਾ, ਉਸ ਕਰਕੇ ਵੀ। ਬਾਕੀ ਇਹ ਹੈ ਕਿ ਚਲੋ ਮੌਸਮ ਥੋੜ੍ਹਾ ਜਿਹਾ ਸਹੀ ਹੋ ਗਿਆ ਨਾ, ਉਹਦੇ ਕਰਕੇ ਕਾਫੀ ਫਰਕ ਪੈ ਗਿਆ, ਕਾਫੀ ਹੈਲਪ ਮਿਲਦੀ ਹੈ। ਜੇ ਗਰਮੀ ਹੋਵੇ ਫਿਰ ਬਹੁਤ ਮੁਸ਼ਕਿਲ ਹੋ ਜਾਂਦਾ। ਇੱਕ ਗਰਮੀ ਉੱਤੋਂ ਪਸੀਨਾ ਆਈ ਜਾਂਦਾ, ਫਿਰ ਬੰਦੇ ਨੂੰ ਪਿਆਸ ਲੱਗੀ ਜਾਂਦੀ ਹੈ। ਵੈਸੇ ਠੀਕ ਆ ਮੌਸਮ ਕਾਫੀ, ਪਰ ਰਸਤਾ ਬਿਲਕੁਲ ਉਬੜ ਖਾਬੜ ਹੈ, ਯਾਨੀ ਕਿ ਬਹੁਤ ਬਚਾ ਬਚਾ ਕੇ ਪੈਰ ਧਰਨਾ ਪੈ ਰਿਹਾ।
ਸੋ ਸ਼ੂ ਆਪਣੇ ਚੱਜ ਦੇ ਹੀ ਪਾ ਕੇ ਆਇਓ ਭਾਈ, ਜੁੱਤੇ ਪਾ ਕੇ ਆਓ ਵਧੀਆ, ਹੱਥ ਪੈਰ ਬਚਾਉਣੇ ਆ ਜੇ। ਸੋ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਮੈਂ ਰਸਤਾ ਬੜਾ ਉਬੜ ਖਾਬੜ ਸੀਗਾ, ਉਹ ਕ੍ਰੋਸ ਕਰਕੇ ਹੁਣ ਉੱਪਰ ਆ ਕੇ ਥੋੜ੍ਹਾ ਜਿਹਾ ਰੈਸਟ ਕਰਨ ਲੱਗੇ ਆ। ਉਹ ਅਸੀਂ ਥੱਲੇ ਤੋਂ ਆਏ ਆ, ਉਹ ਉੱਥੇ ਤੋਂ ਦੇਖ ਸਕਦੇ ਹੋ ਤੁਹਾਨੂੰ ਪੁਲ ਮੈਂ ਉਹ ਪਰਲੇ ਪਾਸੇ ਤੋਂ ਦਿਖਾਇਆ ਸੀਗਾ, ਇਹ ਉਹ ਪਰਲੇ ਪਾਸੇ ਤੋਂ ਆਏ ਆ ਤੇ ਹੁਣ ਇੰਨਾ ਉੱਪਰੋਂ ਟਰੈਕ ਕਰਕੇ ਆਏ ਤੇ ਉੱਪਰ ਇੱਥੇ ਆ ਕੇ ਬੈਠੇ ਆ। ਹੁਣ ਸ਼ਾਇਦ ਹੁਣ ਇੱਧਰ ਉੱਪਰ ਦਾ ਅੱਗੇ ਦਾ ਟਰੈਕ ਹੈ, ਥੋੜ੍ਹਾ ਜਿਹਾ ਰੈਸਟ ਜ਼ਰੂਰੀ ਹੈ। ਰੈਸਟ ਵੀ ਕਰਨਾ ਹੈ, ਇਹ ਨਹੀਂ ਕਿ ਤੁਸੀਂ ਕੰਟੀਨਿਊਸਲੀ ਚੱਲਣਾ ਹੀ ਆ, ਰੈਸਟ ਕਰਨਾ ਬਹੁਤ ਜ਼ਰੂਰੀ ਹੈ। ਕਿਉਂਕਿ ਮੈਂ ਦੇਖਿਆ ਮੈਂ ਦੋ ਕੁ ਵਾਰੀ ਰੁਕਿਆ ਰੈਸਟ ਕਰਨ ਲਈ ਪੂਰੇ ਟਰੈਕ ਦੇ ਵਿੱਚ, ਤੇ ਮੈਨੂੰ ਆਇਆ ਵੀ ਜਦੋਂ 1-2 ਮਿੰਟ ਰੈਸਟ ਕਰਕੇ ਉਸ ਤੋਂ ਬਾਅਦ ਤੁਰਦੇ ਆ, ਕਿਤੇ ਨਾ ਕਿਤੇ ਬਾਡੀ 'ਚ ਐਨਰਜੀ ਦੁਬਾਰੇ ਆ ਜਾਂਦੀ ਹੈ। ਰੈਸਟ ਜ਼ਰੂਰੀ ਹੈ। ਗ੍ਰੀਨਰੀ ਦਾ ਜਿਹੜਾ ਨਜ਼ਾਰਾ ਹੈ ਆਪਣਾ ਹੀ ਹੈ, ਨੇਚਰ ਨੇਚਰ ਹੀ ਹੈ। ਹਲਕੀਆਂ ਹਲਕੀਆਂ ਜਿਹੀਆਂ ਬੂੰਦਾਂ ਮਹਿਸੂਸ ਹੋ ਰਹੀਆਂ ਨੇ ਤੇ ਯਾਤਰਾ ਵਧੀਆ ਚੱਲ ਰਹੀ ਹੈ। ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਜਿੰਨੇ ਕੁ ਸਟੈਪ ਛੋਟੇ ਛੋਟੇ ਹੋਣਗੇ ਓਨਾ ਜ਼ਿਆਦਾ ਫਾਇਦਾ ਹੈ। ਇਹ ਹੈ ਕਿ ਰੈਸਟ ਕਰਨੀ ਜ਼ਰੂਰੀ ਹੈ, ਥੋੜ੍ਹੀ ਦੇਰ ਕਰੋ ਰੈਸਟ, ਪਰ ਨਾਲ ਦੀ ਨਾਲ ਹੈ ਕਿ ਤੁਸੀਂ ਚੱਲਦੇ ਰਹੋ ਤਾਂ ਕਿ ਤੁਸੀਂ ਟਾਈਮਲੀ ਪਹੁੰਚ ਸਕੋ। ਛੋਟੇ ਛੋਟੇ ਬੱਚੇ ਵੀ ਜਾ ਰਹੇ ਆ ਹਨਾ, ਇਸ ਕਰਕੇ ਜਿੰਨੇ ਕੁ ਛੋਟੇ ਛੋਟੇ ਸਟੈਪਸ ਤੁਸੀਂ ਕਰਕੇ ਚੱਲੋਗੇ ਓਨਾ ਆਰਾਮ ਨਾਲ ਤੁਸੀਂ ਪਹੁੰਚ ਜਾਓਗੇ। ਥੋੜ੍ਹੀ ਥੋੜ੍ਹੀ ਤੁਸੀਂ ਰੈਸਟ ਵੀ ਕਰੋ ਨਾਲ ਦੀ ਨਾਲ ਤੇ ਨਾਲ ਦੀ ਨਾਲ ਚੱਲਦੇ ਰਹੋ, ਪਰ ਜ਼ਿਆਦਾ ਰੈਸਟ ਨਹੀਂ ਕਰਨੀ ਹੈਗੀ ਤਾਂ ਜੋ ਬਾਡੀ ਟੈਂਪਰੇਚਰ ਤੁਹਾਡਾ ਠੰਡਾ ਹੋ ਜਾਵੇ, ਇਸ ਕਰਕੇ ਫਿਰ ਜ਼ਿਆਦਾ ਦਿੱਕਤ ਆਉਂਦੀ ਹੈ। ਨਾਲ ਨਾਲ ਇੱਧਰ ਪਾਣੀ ਚੱਲੀ ਜਾਂਦਾ, ਉੱਪਰੋਂ ਸੰਗਤ ਆਈ ਜਾਂਦੀ ਹੈ ਤੇ ਇਹ ਸੰਗਤ ਹੈ ਜਿਹੜੀ ਡਾਇਰੈਕਟ ਉੱਪਰੋਂ ਆ ਰਹੀ ਹੈ, ਜੋ ਕਿ ਸ਼੍ਰੀ ਹੇਮਕੁੰਟ ਸਾਹਿਬ ਤੋਂ ਜਿਨ੍ਹਾਂ ਨੇ ਦਰਸ਼ਨ ਕਰ ਲਏ ਹੈ ਨਾ, ਉੱਧਰੋਂ ਆ ਰਹੀ ਹੈ ਸਿੱਧੀ। ਤੇ ਕੁਝ ਕੁ ਲੋਕ ਹੁੰਦੇ ਆ ਜਿਹੜੇ ਸ਼੍ਰੀ ਹੇਮਕੁੰਟ ਸਾਹਿਬ ਤੋਂ ਆ ਕੇ ਦੁਬਾਰਾ gobind dham ਰੁਕ ਜਾਂਦੇ ਆ, ਤਾਂ ਕਿ ਉਹ ਥੱਕ ਜਾਂਦੇ ਆ, ਬਾਡੀ ਪੇਨ ਹੋ ਰਿਹਾ ਹੁੰਦਾ, ਜਾਂ ਤਾਂ ਉਹ ਫਸਟ ਟਾਈਮ ਟਰੈਵਲ ਕਰਦੇ ਆ, ਜਾਂ ਤਾਂ ਫਿਰ ਉਹ ਜੋ ਵੀ ਤਰੀਕੇ ਨਾਲ ਚੜ੍ਹਨਾ ਉਤਰਨਾ ਟਰੈਕਿੰਗ ਕਰ ਰਹੀਆਂ ਫੋਲੋ ਨਹੀਂ ਕਰਦੇ ਉਸ ਚੀਜ਼ ਨੂੰ ਤਰੀਕੇ ਨਾਲ, ਤਾਂ ਕਰਕੇ। ਤੇ ਬਾਕੀ ਤਾਂ ਇਹ ਹੈ ਕਿ 2 ਦਿਨ ਤੁਹਾਡੇ ਜਾਣ ਦੇ ਪੱਕੇ ਨੇ, ਪਰ ਤੁਸੀਂ ਵਾਪਸ ਨੀਚੇ govindghat ਇੱਕੋ ਦਿਨ 'ਚ ਉੱਪਰ ਮੱਥਾ ਟੇਕ ਕੇ ਵਾਪਸ ਆ ਸਕਦੇ ਹੋ, ਅਗਰ ਟਾਈਮਲੀ ਤੁਸੀਂ ਉੱਥੋਂ ਨਿਕਲੋ ਉੱਪਰ govindghat ਲਈ, ਸੌਰੀ ਹੇਮਕੁੰਟ ਸਾਹਿਬ ਲਈ। ਆ ਜਾਓ ਆ ਜਾਓ ਭਾਜੀ ਆ ਜਾਓ, ਇੱਕ ਦੂਜੇ ਦੇ ਹੌਸਲੇ ਨਾਲ ਹੀ ਚੜ੍ਹਿਆ ਜਾਂਦਾ ਹੈ। ਬਾਈ ਮਿਲੇ ਸਾਨੂੰ, ਬਠਿੰਡੇ ਤੋਂ ਆਏ ਨੇ। ਬਾਈ ਕੀ ਨਾਮ ਹੈ ਵੀਰੇ?
ਜਸਦੀਪ ਸਿੰਘ ਜੀ।
ਜਸਦੀਪ ਸਿੰਘ ਵੀਰੇ ਹੁਣੀ ਵੀ ਟਰੈਵ ਬਾਈ ਪਹਿਲੀ ਵਾਰੀ ਆ ਰਹੇ ਹੋ ਜਾਂ ਪਹਿਲਾਂ ਆਏ ਹੋ?
ਨਹੀਂ ਬਾਈ, ਦੂਜੀ ਵਾਰ ਆ ਰਹੇ ਆ, ਪਹਿਲਾਂ 2018 ਚ ਆਏ ਸੀਗੇ ਜੀ।
ਦੂਜੀ ਵਾਰੀ, ਠੀਕ ਹੈ। ਬਾਈ ਵੀ ਮਤਲਬ ਕੁਛ ਕੁ ਸਾਲ ਬਾਅਦ ਆ ਰਿਹਾ ਤੇ ਮੈਂ ਤਾਂ 12 ਸਾਲ ਬਾਅਦ ਹੀ ਆ ਰਿਹਾ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੀ ਹੈ। ਮੈਂ ਪਹਿਲਾਂ ਬਾਪੂ ਨਾਲ ਆਇਆ ਸੀਗਾ। ਆ ਸਾਡੇ ਸਾਥੀ ਸੰਗੀ ਬਹਿ ਗਏ ਭਾਈ, ਜਾਂ ਤਾਂ ਫਲੋ ਬਣਾ ਜਾਂ ਥੰਮੇ ਬੈਠ ਜਾ। ਚੱਲ ਅੱਗੇ ਮਿਲਿਓ ਫਿਰ। ਖਿੱਚ ਰੱਖੋ ਭਾਈ, ਦੁਨੀਆਦਾਰੀ ਆ ਰਹੀ ਹੈ, ਨਜ਼ਦੀਕ ਆ ਗਿਆ, ਥੋੜਾ ਹੀ ਰਹਿ ਗਿਆ। ਸੌਰੀ ਬਾਈ ਲੱਗਿਆ ਤੁਹਾਨੂੰ।
ਆ ਸਲਿੱਪ ਕਰ ਦਿੰਦਾ ਥੱਲੇ, ਰਾਹ ਇਹੋ ਜਿਹਾ ਹੀ ਹੈ, ਨੀਚੇ ਦੋ ਤਿੰਨ ਵਾਰੀ ਪੈਰ ਸਲਿੱਪ ਕਰਿਆ ਮੇਰਾ। ਸੋ ਗਾਈਜ਼, 11 ਵਜੇ ਤੁਰੇ ਸੀਗੇ ਪ੍ਰੋਪਰ ਤੇ 3:30 ਹੋ ਰਹੇ ਆ ਤਕਰੀਬਨ, ਤੇ ਘੰਟ ਆਪਣਾ ਕਿਲੋਮੀਟਰ ਦਾ ਰਸਤਾ ਹੋ ਗਿਆ। ਇਸ ਤੋਂ ਬਾਅਦ ਪਹੁੰਚ ਜਾਂਗੇ ਗੋਬਿੰਦ ਧਾਮ। ਆ ਜਿਹੜੇ ਹੈਲੀਕਾਪਟਰ ਤੋਂ ਆਉਂਦੀਆਂ ਨੇ ਜਿਹੜੀਆਂ ਸੰਗਤਾਂ ਉੱਪਰ ਗੋਬਿੰਦ ਧਾਮ, ਅੱਧਾ ਕੁ ਕਿਲੋਮੀਟਰ ਕੁ ਪਹਿਲਾਂ ਉੱਥੇ ਹੈਲੀਪੈਡ ਹੈ, ਇੱਥੇ ਹੈਲੀਕਾਪਟਰ ਸੇਵਾਵਾਂ ਵੀ ਹੈਗੀਆਂ ਨੇ। ਤੇ ਜਿਹੜੇ ਪਹਿਲਾਂ ਨਹੀਂ ਆਏ ਹੈਗੇ, ਜਿਨ੍ਹਾਂ ਨੇ ਆਉਣਾ ਹੈ, ਪਹਿਲੀ ਵਾਰੀ ਆਉਣਾ ਹੈ, ਅਗਰ ਉਹ ਹੈਲੀਕਾਪਟਰ ਰਾਹੀਂ ਆਉਣਾ ਚਾਹੁੰਦੇ ਆ ਤਾਂ ਉੱਥੋਂ ਆ ਸਕਦੇ ਆ gobind dham ਉੱਥੇ, ਸੌਰੀ govindghat ਨੀਚੇ ਉੱਥੇ ਬੁਕਿੰਗ ਹੁੰਦੀ ਹੈ ਤੇ ਫਿਰ ਉਹ ਤੁਹਾਨੂੰ ਗੋਬਿੰਦ ਧਾਮ ਲੈ ਜਾ ਕੇ ਤਾਰ ਦਿੰਦਾ। ਤੁਹਾਡੀ ਇਹ ਪੈਦਲ ਟਰੈਕਿੰਗ, ਲਾਈਕ ਤੁਸੀਂ ਅੱਧੇ ਤੋਂ ਜ਼ਿਆਦਾ ਸਫ਼ਰ ਤੁਹਾਡਾ ਜਿਹੜਾ ਪੈਦਲ ਵਾਲਾ, ਫਿਰ ਉਹ ਉੱਪਰ ਵਾਲੀ ਸਿਰਫ 6 ਕਿਲੋਮੀਟਰ ਦੀ ਤੁਹਾਡੀ ਰਹਿ ਜਾਂਦੀ ਹੈ, ਜੋ ਗੋਬਿੰਦ ਧਾਮ ਤੋਂ ਗੁਰਦੁਆਰਾ ਸਾਹਿਬ ਲੈ ਕੇ ਜਾਂਦੀ ਹੈ। ਥੋੜ੍ਹਾ ਜਿਹਾ ਥੱਕ ਗਿਆ, ਇਸ ਕਰਕੇ ਕਿਤੇ ਨਾ ਕਿਤੇ ਬੋਲਣ 'ਚ ਗੜਬੜ ਹੋ ਰਹੀ ਹੈ, ਗਲਤੀ ਹੋ ਰਹੀ ਹੈ, ਪਰ ਵਿਊ ਵਾਲੇ ਗਾਈਜ਼ ਕਮਾਲ ਨੇ ਪੂਰੇ, ਹਨਾ। ਨਾਲ ਥੱਕ ਜਾਂਦੇ ਆ, ਮੇਰੇ ਨਾਲ ਦੇ ਸਾਰੇ ਹੀ ਥੱਲੇ ਰਹਿ ਗਏ ਆ ਹੁਣ, ਉਹ ਪਤਾ ਨਹੀਂ ਮੈਨੂੰ ਨਾ ਦੇਖਦੇ ਹੁਣ ਥੱਲੇ, ਕਾਫੀ ਥੱਲੇ ਨੇ। ਮੈਂ ਕਾਫੀ ਰੁਕ ਰੁਕ ਕੇ ਆ ਰਿਹਾ, ਫਿਰ ਵੀ ਮੇਰੇ ਨਾਲ ਨਹੀਂ ਮਿਲ ਰਹੇ, ਸ਼ਾਇਦ ਚਾਹ ਪਾਣੀ ਨਾ ਪੀਣ ਰੁਕੇ ਹੋਣ। ਬਾਕੀ ਉਹਨਾਂ ਦਾ ਵੇਟ ਕਰ ਲੈਂਦੇ ਹਾਂ ਇੱਕ ਵਾਰੀ, ਉਹਨਾਂ ਨੂੰ ਨਾਲ ਲੈ ਕੇ ਚੱਲਦੇ ਆ, ਕਿਤੇ ਉਹਨਾਂ ਨੂੰ ਇਹ ਨਾ ਹੋਵੇ ਮੈਂ ਪਿੱਛੇ ਆ, ਕਿਤੇ ਮੈਨੂੰ ਵੇਟ ਕਰਦੇ ਹੋਣ ਮੇਰੀ। ਹਾਂਜੀ ਵੀਰੇ, ਬਾਈ ਜੀ ਉਹ ਨਾਲ ਆਏ ਨੇ, ਬਾਈ ਉਹਨਾਂ ਦਾ ਸਾਥ ਮਿਲ ਗਿਆ, ਕਾਫੀ ਸਫ਼ਰ ਤੈਅ ਹੋ ਗਿਆ। ਬਸ ਇੱਥੋਂ ਯਾਨੀ ਕਿ ਜ਼ੋਰ ਲਾ ਕੇ 10-15 ਮਿੰਟ ਦਾ ਸਫ਼ਰ ਹੋਰ ਹੈ ਗੋਬਿੰਦ ਧਾਮ ਤੱਕ ਦਾ, ਤੇ ਸਫ਼ਰ ਵਧੀਆ ਹੋ ਗਿਆ। ਇੱਥੇ ਮੌਸਮ ਵਧੀਆ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਮੈਂ, ਬੰਦੇ ਸਾਡੇ ਸਾਰੇ ਇਕੱਠੇ ਹੋ ਗਏ ਆ।
ਨੰਬਰ ਕਿਆ ਹੈ?
ਬਾ ਹੁਣ ਲਾ ਦਿਓ ਜ਼ੋਰ, ਪਹੁੰਚ ਜਾਓ ਫਟਾਫਟ। 10-15 ਮਿੰਟ ਦੀ ਗੱਲ ਹੋਰ ਰਹਿ ਗਈ ਇੱਥੋਂ, ਯਾਨੀ ਕਿ ਅੱਧੇ ਕੁ ਕਿਲੋਮੀਟਰ ਦੇ ਇੱਥੇ ਹੈਲੀਪੈਡ ਹੈ। ਆਹ ਹੈਲੀਕਾਪਟਰ ਆਈ ਜਾਂਦਾ, ਦਿਖਾਉਣਾ।
97 797।
ਆਏ ਦਾ ਉਹ ਥੱਲਿਓਂ ਦਿਖਾਇਆ ਸੀਗਾ ਮੈਂ ਤੁਹਾਨੂੰ ਪਿੱਛੇ ਜੇ ਮਗਰ ਉਦੋਂ, ਇਹਦਾ ਤੀਜਾ ਚੌਥਾ ਗੇੜਾ ਹੈ ਹੁਣ, ਕਿਉਂਕਿ ਸੰਗਤ ਆਉਂਦੀ ਜਾਂਦੀ ਰਹਿੰਦੀ ਹੈ। ਇੱਧਰੋਂ ਉੱਪਰੋਂ ਬਿਠਾ ਲਿਆਂਦਾ ਜਿਨ੍ਹਾਂ ਨੇ ਦਰਸ਼ਨ ਕਰ ਲਏ ਹੁੰਦੇ ਆ, ਤੇ ਇੱਧਰੋਂ ਫਿਰ ਛੱਡ ਆਉਂਦਾ ਜਿਨ੍ਹਾਂ ਦੇ ਦਰਸ਼ਨ ਹੋ ਲਏ ਆ। ਦੁਨੀਆ ਬਥੇਰੀ ਟਰੈਵਲ ਕਰਦੀ ਹੈ ਹੈਲੀਕਾਪਟਰਾਂ ਰਾਹੀਂ ਵੀ। ਤੇ ਆਪਾਂ ਬਸ ਆਲਮੋਸਟ ਆ ਹੀ ਗਏ ਆ, ਤਕਰੀਬਨ ਨੇੜੇ ਹੀ ਆ। ਯਾਤਰਾ ਮਾਰਗ ਪੇ ਗੰਦਗੀ ਨਾ ਫੈਲਾਏਂ। ਹੋ ਹੋ, ਆਲਮੋਸਟ ਪਹੁੰਚ ਗਏ, ਨੇੜੇ ਹੀ ਆ ਗਿਆ। 10 ਕੁ ਮਿੰਟ ਦਾ ਰਾਹ ਤਕਰੀਬਨ ਰਹਿ ਗਿਆ ਆ। ਜਿੰਨਾ ਕੁ ਉੱਤੇ ਜਾਈ ਜਾਂਦੇ ਆ, ਮੌਸਮ ਹੋਰ ਵਧੀਆ ਹੋਈ ਜਾਂਦਾ ਤੇ ਗ੍ਰੀਨਰੀ ਤਾਂ ਵਾਹਵਾ ਹੀ ਇੱਥੇ। ਸੰਗਤ ਉੱਪਰੋਂ ਦਰਸ਼ਨ ਕਰਕੇ ਆਈ ਵੀ ਜਾਂਦੀ ਹੈ, ਕਿਉਂਕਿ ਇਹਨਾਂ ਨੂੰ ਆਏ ਆ ਕਿ ਅਸੀਂ ਪਹੁੰਚ ਜਾਈਏ ਨੀਚੇ govindghat, ਫਿਰ ਵਾਪਸੀ ਹੁੰਦੀ ਹੈ, ਕਿਉਂਕਿ ਪਹਿਲਾਂ ਤਾਂ ਤੁਰੀ ਆਈ ਹੁੰਦੀ ਹੈ ਸੰਗਤ ਕਾਫੀ। ਆਪਾਂ ਵੀ ਬਸ ਹੁਣ ਜਾ ਕੇ ਥੋੜ੍ਹਾ ਇਸ਼ਨਾਨ ਕਰਕੇ ਰੈਸਟ ਕਰਾਂਗੇ, ਕਿਉਂਕਿ ਫਿਰ ਆਪਾਂ ਸਵੇਰੇ ਅਰਲੀ ਮਾਰਨਿੰਗ ਨਿਕਲਣਾ। ਤੇ ਆਪਣੇ ਨਾਲ ਦੇ ਬੰਦੇ ਹਾਲੇ ਥੋੜ੍ਹੇ ਪਿੱਛੇ ਨੇ, ਉਹ ਆਈ ਜਾਂਦੇ ਆ, ਮੈਂ ਉਹਨਾਂ ਦੀ ਵੇਟ ਕਰੀ ਜਾਂਦਾ, ਉਹ ਆ ਜਾਣ ਫਿਰ ਆਪਾਂ ਨਾਲ ਹੀ ਇਕੱਠੇ ਚੱਲਦੇ ਆ ਉੱਪਰ ਨੂੰ। ਜਾ ਕੇ ਉੱਪਰ ਰੈਸਟ ਕਰਦੇ ਆ ਆਰਾਮ ਨਾਲ, ਕਿਉਂਕਿ ਫਿਰ ਹੁਣ ਰੈਸਟ ਜ਼ਰੂਰੀ ਹੈ, ਫਿਰ ਸਵੇਰੇ ਤਾਂ ਹੀ ਉੱਪਰ ਜਾ ਕੇ ਟਰੈਵਲ ਕਰਨ ਜੋਗੇ ਆ, ਟਰੈਕ ਕਰਨ ਜੋਗੇ ਆ। ਵੈਸੇ ਤਾਂ ਵਧੀਆ ਚੱਲੀ ਜਾਂਦਾ ਸਾਰਾ, ਮੌਸਮ ਬਹੁਤ ਵਧੀਆ ਇੱਥੇ।
ਯਾਰ।
ਇਹ ਹੈ ਜੀ ਹੈਲੀਪੈਡ। ਕਾਫੀ ਲੋਕ ਇੱਥੇ ਬੈਠੇ ਆ ਥੱਕੇ ਹਾਰੇ ਜਿਹੜੇ ਪਹੁੰਚੇ ਨੇ। ਬਾਕੀ ਇੱਥੇ ਇਹ ਹੈ ਕਿ ਰਹਿਣ ਵਾਸਤੇ ਆ ਟੈਂਟ ਵਗੈਰਾ ਵੀ ਮਿਲ ਜਾਂਦੇ ਨੇ ਤੇ ਰੂਮਸ ਵਗੈਰਾ ਵੀ ਪ੍ਰੋਵਾਈਡਡ ਹੁੰਦੇ ਆ। ਸੋ ਫਾਈਨਲੀ ਪਹੁੰਚ ਗਏ ਆ ਆਪਾਂ gobind dham. ਬਸ ਇੱਥੋਂ ਅੱਧੇ ਕੁ ਕਿਲੋਮੀਟਰ ਦਾ ਫਰਕ ਹੈ ਤੇ ਬਸ ਉੱਥੇ ਪਹੁੰਚ ਕੇ ਫਿਰ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਾਉਂਦੇ ਆ। ਅਗਰ ਤਾਂ ਪੋਸੀਬਿਲਿਟੀ ਬਣਦੀ ਹੈ ਰੂਮ ਦੀ ਤਾਂ ਫਿਰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ, ਕਿਉਂਕਿ ਇਸ਼ਨਾਨ ਕਰਨਾ ਹੈ। ਕਾਫੀ ਜ਼ਿਆਦਾ ਥੱਕ ਚੁੱਕੇ ਹਾਂ, ਗਰਮੀ ਪਸੀਨਾ ਕਾਫੀ ਸੀ, ਕੱਪੜੇ ਖਰਾਬ ਹੋ ਚੁੱਕੇ ਨੇ, ਇਸ ਕਰਕੇ ਅਗਰ ਨਹੀਂ ਪੋਸੀਬਲ ਹੋਇਆ then ਸਵੇਰੇ ਸਾਜਰੇ। ਹਾਂਜੀ ਗਾਇਜ਼, ਕੀ ਹਾਲ ਚਾਲ ਹੈ? ਸੋ ਫਾਈਨਲੀ ਪਹੁੰਚ ਗਏ ਆ gobind dham. ਹੁਣੇ ਰੂਮ ਲਿਆ ਤੇ ਰੂਮ 'ਚ ਆ ਕੇ ਜਸਟ ਪਿਆ ਹੀ ਆ। ਥਕਾਵਟ ਹੋ ਜਾਂਦੀ ਹੈ ਕਾਫੀ, ਕਿਉਂਕਿ ਆਇਆ ਵੀ ਟਰੈਕ ਕਾਫੀ ਕਰਨਾ ਪੈਂਦਾ। ਉਹ ਕਹਿਣ ਨੂੰ ਆ ਕਿ ਇੰਨੇ ਕਿਲੋਮੀਟਰ ਆ ਜਾਂ ਕੁਛ ਹੈ, ਪਰ ਐਂ ਆ ਵੀ ਜੋ ਮੈਂ ਐਕਸਪੀਰੀਅੰਸ ਕਰਿਆ ਵੱਧ ਹੀ ਪੈ ਜਾਂਦਾ ਉਸ ਚੀਜ਼ ਤੋਂ, ਕਿਉਂਕਿ ਕਾਫੀ ਥਾਵਾਂ 'ਤੇ ਜਿਹੜਾ ਰਸਤਾ ਹੈ ਨਾ ਉਹ ਟੁੱਟ ਜਾਂਦਾ, ਫਿਰ ਉਹਨੂੰ ਵਧਾ ਕੇ ਬਣਾਉਣਾ ਪੈਂਦਾ। ਅਤੇ ਜਿਹੜੇ ਉੱਤੇ ਸਾਈਨ ਬੋਰਡ ਲੱਗੇ ਹੋਏ ਹੈ, ਜਿਹੜੇ ਕਿਲੋਮੀਟਰਸ ਜਾਂ ਦੂਰੀ ਦੱਸਦੇ ਹੈ, ਹੈ ਨਾ, ਉਹ ਤਾਂ ਉਵੇਂ ਹੀ ਰਹਿ ਜਾਂਦੇ ਆ, ਉਹ ਕਿਹੜਾ ਚੇਂਜ ਕਰਦੇ ਆ। ਹੁਣ ਕਿਤੋਂ ਰਸਤਾ ਘਟਾਇਆ ਵਧਾਇਆ ਜਾਂਦਾ। ਫਾਈਨਲੀ ਹੁਣ ਪਹੁੰਚ ਗਏ ਆ ਇੱਥੇ। ਸੋ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਹੋਪ ਤੁਸੀਂ ਵਲੌਗ ਨੂੰ ਇੰਜੋਏ ਕਰਿਆ ਹੋਵੇਗਾ ਤੇ ਕਾਫੀ ਸਾਰੀ ਹੈਲਪ ਵੀ ਤੁਹਾਨੂੰ ਮਿਲ ਗਈ ਹੋਏਗੀ ਡਿਟੇਲਸ ਇਹਦੇ ਤੋਂ, ਇਨਫੋਰਮੇਸ਼ਨ ਜੋ ਵੀ ਸੀ। ਜਿਹੜੇ ਨਵੇਂ ਆਏ ਆ ਬੰਦੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕੱਲ੍ਹ ਆਪਾਂ ਇੱਥੋਂ ਜਾਣਾ ਸਵੇਰੇ ਸਾਜਰੇ ਤੜਕੇ, ਇੱਕ ਵਾਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਤੇ ਤੁਹਾਨੂੰ ਵੀ ਕਰਵਾ ਕੇ। ਸਵੇਰੇ ਨਿਕਲਾਂਗੇ ਆਪਾਂ 4 ਵਜੇ ਇੱਥੋਂ। ਉਸ ਤੋਂ ਬਾਅਦ ਫਿਰ ਆਪਾਂ ਦਰਸ਼ਨ ਕਰਕੇ ਸ਼੍ਰੀ ਹੇਮਕੁੰਟ ਸਾਹਿਬ ਨਾਲ ਦੀ ਨਾਲ ਵਾਪਸ ਜਾਣਾ govindghat. ਤੇ ਜੁੜੇ ਰਹੋ guys. Thank you very much, love you.